ਐ ਐਮਐਲਏ ਦੀ ਗੱਡੀ ਨਾ ਇੰਨੀ ਦੂਰ ਮੈਂ ਨਹੀਂ ਸਕਦਾ ਐਮਐਲਏ ਸਾਡੇ ਕੋਲ ਬਹੁਤ ਕੰਮ ਚੱਲ ਰਿਹਾ ਇੰਨੀ ਦੂਰ ਨਹੀਂ ਸਾਡੀ ਗੱਡੀ ਆ ਠੀਕ ਆ ਕਿਹੜੇ ਐਮਐਲਏ ਦੀ ਗੱਡੀ ਦੱਸੋ ਇਹ ਕਿਹੜਾ ਬੰਦਾ ਐਮਐਲਏ ਸਾਡੀ ਗੱਡੀ ਆ ਐਮਐਲਏ ਜੀਵਨ ਦੋਤਾ ਹਸਬੰਡ ਆ ਨਾ ਕੋਈ ਗੱਲ ਨਹੀਂ ਐਮਐਲਏ ਜੀਵਨ ਦੋਤਾ ਹਸਬੰਡ ਆ ਨਾ ਪੱਸੀ ਕਰੋਗੇ ਪੱਸੀ ਕਰਦੇ ਪਏ ਪੱਸੀ ਕਰੋ ਬਾਈ ਕੰਮ ਕਰੋ ਫੋਟੋ ਸ਼ੂਟ ਕਰਨਾ ਕਰੋ ਕਰੋ ਜੀਵਨ ਦੋਤਾ ਹਸਬੰਡ ਆ ਮੈਨੇ ਬਦਮਾਸ਼ੀ ਕਰਦਾ ਉਹ ਬੰਦਾ ਗਲਤ ਕਰਦਾ ਪਿਆ ਨਾ ਉਹ ਨਹੀਂ ਉਹ ਨਹੀਂ ਨਹੀਂ ਸੋਸ਼ਲ ਮੀਡੀਆ ਕਰੋ ਨਹੀਂ ਕਰੋ ਤੁਸੀਂ ਇਹ ਕੈਮਰਾ ਲਾ ਕੇ ਬਦਮਾਸ਼ੀ ਕਰਦੇ ਮੈਨੂੰ ਬਦਮਾਸ਼ੀ ਕੌਣ ਕਰਦਾ ਪਿਆ ਬਦਮਾਸ਼ੀ ਤੁਸੀਂ ਕਰਦੇ ਹੋ ਮੈਨੂੰ ਬਦਮਾਸ਼ੀ ਕਰਦੇ ਤੁਸੀਂ ਕੋਈ ਗੱਲ ਨਹੀਂ ਬੋਲੋ ਨਹੀਂ ਖੜੇਗਾ ਫਿਰ ਦੀ ਤੇ ਐਂ ਤਾਂ ਦੀ ਗੱਲ ਹੈ ਤੇ ਸੋਤਰ ਤੁਹਾਡੀ ਤੁਸੀ ਯਾਰ ਕਰਦੇਗੀ ਬਈ ਉਹ ਲੈ ਭਾਈ ਕੰਮ ਆ ਦੀ ਮਨ ਜੋ ਉਠਾਣੇ ਦੀ ਭਲਾਣਾ ਭਲਾਣਾ ਥੋੜਾ ਪਤਾ ਵੇਖ ਲਓ ਤੁਸੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੁਸੀਂ ਦੇਖੋ ਨਾ ਕੋਈ ਆਪਣਾ ਬੋਲਣਾ ਵੇਖੋ ਕਿਦਾਂ ਬੋਲਦੇ ਪਏ ਕੋਈ ਗੱਲ ਨਹੀਂ ਬੋਲਦੇ ਆਪਾਂ ਬੋਲਦੇ ਆ ਰੌਂ ਸਾਈਡ ਪੈਸਾ ਆਪਾਂ ਗਲਤ ਸਾਈਡ ਆਪਾਂ ਆ ਰਿਹਾ ਸਰਦਾਰ ਜੀ ਆਪਾਂ ਗਲਤ ਸਾਈਡ ਆ ਰਿਹਾ ਰੌਂ ਸਾਈਡ ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ ਪਿੱਛੇ ਸਾਰਾ ਜਾਮ ਲੱਗਿਆ ਸਾਰਾ ਖੁਲਾ 200 ਸਾਈਡ ਸੱਪਾ ਆ ਰਿਹਾ ਇਹ ਇੰਨਾ ਕਿ ਪਿੱਛੇ ਕਰਨ ਦੀ ਬਜਾਏ ਕੋਈ ਗੱਲ ਨਹੀਂ ਇੱਥੇ